ਮੇਰੀ ਗੱਲ ਸੁਣ, ਕੱਲ ਮੇਰੀ ਸਹੇਲੀ ਨੀਤੂ ਦਾ ਫੋਨ ਆਇਆ, ਉਹ ਦੋਨੋਂ ਜੀ ਸ਼ਿਮਲੇ ਗਏ ਹੋਏ ਘੁੰਮਣ। ਤੂੰ ਮੇਰੇ ਨਾਲ ਵਾਅਦਾ ਕੀਤਾ ਸੀਗਾ ਤੈਨੂੰ ਰਾਜਸਥਾਨ ਘੁਮਾ ਕੇ ਲਿਆਉਂਗਾ, ਤੈਨੂੰ ਮੈਕਲੋਡਗੰਜ ਘੁਮਾ ਕੇ ਲਿਆਉਂਗਾ, ਤੈਨੂੰ ਸ਼ਿਮਲੇ ਘੁਮਾ ਕੇ ਲਿਆਉਂਗਾ। ਤੂੰ ਤਾਂ ਮੈਨੂੰ ਕਿਤੇ ਵੀ ਨਹੀਂ ਲੈ ਕੇ ਗਿਆ। ਤੂੰ ਮੈਨੂੰ ਉਦੋਂ ਵਾਅਦਾ ਕੀਤਾ ਸੀ ਮੈਂ ਤੈਨੂੰ ਤਾਜ ਮਹਿਲ ਲੈ ਕੇ ਜਾਊਂਗਾ, ਹੁਣ ਮੈਨੂੰ ਤਾਜ ਮਹਿਲ ਦਿਖਾ ਕੇ ਲਿਆ।
ਓ ਚੱਲ ਆ, ਤੂੰ ਕਿਹੜਾ ਰੋਜ਼-ਰੋਜ਼ ਕਹਿਣਾ, ਚੱਲ ਤੈਨੂੰ ਤਾਜ ਮਹਿਲ ਵਿਖਾ ਕੇ ਲਿਆਵਾਂ। ਭਾਈ, ਚਾਹ ਪੱਤੀ ਹੈਗੀ?
ਹਾਂਜੀ ਭਾਜੀ, ਹੈਗੀ ਹੈ ਜੀ।
ਦਿਓ।
ਹਾਂਜੀ ਜੀ, ਇਹ ਦੇਖੋ ਜੀ, ਇਹ ਹੈਗੀ ਜੀ, ਇਹ ਵਾਲੀ ਹੈਗੀ ਜੀ। ਇਹ ਦੇਖੋ ਜੀ, ਇਹ ਦੇਖੋ ਜੀ, ਇੱਕ ਇਹ ਹੈਗੀ ਜੀ।
ਭਾਜੀ, ਐ ਨਹੀਂ ਚਾਹੀਦੀ। ਇਹ ਵੀ ਨਹੀਂ ਚਾਹੀਦੀ।
ਅੱਛਾ ਜੀ, ਇੱਕ ਇਹ ਹੈਗੀ ਜੀ ਭਾਜੀ, ਇਹ ਦੇਖੋ ਜੀ ਜੀ।
ਹਾਂ, ਇਹ ਚਾਹੀਦੀ ਸੀ। ਲੈ ਬਣ ਗਈ ਗੱਲ ਤੇ। ਤੂੰ ਤਾਜ ਮਹਿਲ ਦੀ ਗੱਲ ਕਰਦੀ ਨਾ, ਤਾਜ ਮਹਿਲ ਦੇਖਣਾ, ਆ ਲੈ ਦੇਖ ਲੈ ਤਾਜ ਮਹਿਲ।
有人，
ਹੁਣ ਇਹ ਘਰੇ ਲੈ ਚੱਲਦੇ ਆ, ਰੋਜ਼ ਦੇਖਿਆ ਕਰੀ। ਸਤਿ ਸ੍ਰੀ ਅਕਾਲ ਦੋਸਤੋ, ਮੈਂ ਪ੍ਰੈਸ ਰਿਪੋਰਟਰ Bhagta ਬਾਈ, ਤੁਸੀਂ ਦੇਖ ਰਹੇ ਹੋ ਲੁੱਟਖੋ ਚੈਨਲ ਐਰਾ ਵਗੈਰਾ। ਤੇ ਅੱਜ ਆਪਾਂ ਗੱਲ ਕਰਾਂਗੇ ਜਿਹੜਾ ਕੁੜੀਆਂ ਮੂੰਹ ਬੰਨ੍ਹ ਕੇ ਡਰਾਈਵ ਕਰਦੀਆਂ ਨੇ, ਐਕਟਿਵਾ ਚਲਾਉਂਦੀਆਂ ਨੇ। ਪੁੱਛਦੇ ਆ ਕੀ ਰੀਜਨ ਆ, ਕੀ ਕਾਰਨ ਆ। ਆਜੋ ਕਰਦੇ ਆ ਸਵਾਲ। ਸਤਿ ਸ੍ਰੀ ਅਕਾਲ ਜੀ।
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਮੈਂ ਜੀ ਇੱਕ ਤੁਹਾਡੇ ਤੋਂ ਸਵਾਲ ਪੁੱਛਣਾ ਚਾਹੁੰਦਾ ਵਾਂ।
ਹਾਂਜੀ, ਪੁੱਛੋ ਸਰ ਜੀ, ਪੁੱਛੋ।
ਜਦੋਂ ਤੁਸੀਂ ਐਕਟਿਵਾ ਚਲਾਉਂਦੇ ਹੋ, ਡਰਾਈਵ ਕਰਦੇ ਹੋ, ਮੂੰਹ ਬੰਨ੍ਹ ਕੇ ਐਕਟਿਵਾ ਚਲਾਉਣ ਦਾ ਕੀ ਕਾਰਨ ਆ, ਕੀ ਰੀਜਨ ਆ, ਇਹਦੇ ਬਾਰੇ ਦੱਸੋ।
ਸਰ, ਇੱਕ ਤਾਂ ਕਾਰਨ ਇਹ ਹੈ ਕਿ ਬਾਹਰ ਪੋਲਿਊਸ਼ਨ ਬਹੁਤ ਜ਼ਿਆਦਾ, ਡਸਟ ਬਹੁਤ ਜ਼ਿਆਦਾ ਹੈ, ਟ੍ਰੈਫਿਕ ਬਹੁਤ ਹੈ। ਦੂਜਾ ਕਾਰਨ ਇਹ ਕਿ ਬਾਹਰ ਧੁੱਪ ਬਹੁਤ ਜ਼ਿਆਦਾ, ਇਸ ਕਰਕੇ ਅਸੀਂ ਕੁੜੀਆਂ ਮੂੰਹ ਬੰਨ੍ਹਦੀਆਂ।
ਮੈਂ ਤਾਂ ਸੋਚਿਆ ਸੀ ਇਹ ਵੀ ਕਾਰਨ ਹੋ ਸਕਦਾ, ਜਿੱਦਾਂ ਆਪਾਂ ਕਿਸੇ ਦੇ ਪੈਸੇ ਦੇਣੇ ਹੋਣ ਤੇ ਮੂੰਹ ਬੰਨ੍ਹ ਕੇ ਲਾਗੋਂ ਲੰਘ ਜਾਈਏ, ਕਿਹੜਾ ਪਤਾ ਲੱਗਣਾ।
ਸਰ, ਕਿਹੜਾ?
有人。